ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਤੇ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਤੋਂ ਛੱਡਣ ਤੋਂ ਬਾਅਦ ਉਹਨਾਂ ਦਾ ਪਰਿਵਾਰ ਆ ਜਿਹੜਾ, ਉਹ ਇਸ ਸਰਸਾ ਨਦੀ ਤੇ ਆ ਕੇ ਵਿਛੜ ਗਿਆ। ਸੁਣਦੇ ਹਾਂ ਜਸਮੇਰ ਸਿੰਘ ਬਾਠ ਦੇ ਢਾਡੀ ਜਥੇ ਤੋਂ ਇਸ ਦਾ ਪ੍ਰਸੰਗ।
ਸਰਸਾ ਨਦੀ ਤੇ ਵਰਤਿਆ ਇਉਂ ਭਾਣਾ, ਸਿੰਘ ਸਿੰਘਾਂ ਤੋਂ ਕਈ ਹਜ਼ਾਰ ਵਿਛੜੇ। ਮਣਾ ਮੂੰਹੀਂ ਗ੍ਰੰਥ ਤੇ ਲੱਖ ਮੋਹਰਾਂ, ਕਰਕੇ ਸਰਸਾ ਦੀ ਭੇਟ ਦੀਦਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਕੋਲੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਐਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਭਾਵੇਂ ਸਾਰੇ ਦਾ ਸਾਰਾ ਪਰਿਵਾਰ ਵਿਛੜੇ। ਗਊ ਗਰੀਬ ਦੀ ਰੱਖਿਆ ਕਰਨ ਵਾਲੀ, ਮੇਰੇ ਕੋਲੋਂ ਨਾ ਮੇਰੀ ਤਲਵਾਰ ਵਿਛੜੇ। ਸਰਸਾ ਨਦੀ ਨੂੰ ਪਾਰ ਕਰਕੇ ਬੀਆਬਾਨ ਜੰਗਲਾਂ ਦੇ ਵਿੱਚੋਂ ਗੁਜ਼ਰਦੇ ਹੋਏ ਮਾਤਾ ਗੁਜਰੀ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਤੇ ਫਤਿਹ ਸਿੰਘ ਪੁੱਛਦੇ ਹਨ ਕਿ ਦਾਦੀ ਮਾਤਾ, ਕਿੱਧਰ ਨੂੰ ਜਾ ਰਹੇ ਹੈ, ਕਿਸ ਥਾਂ ਤੇ ਜਾਣਾ ਹੈ? ਦਾਦੀ ਪੋਤਿਆਂ ਦੇ ਵਿੱਚ ਹੋਈ ਵਾਰਤਾ ਨੂੰ ਜਸਮੇਰ ਸਿੰਘ ਬਾਠਾਂ ਦਾ ਢਾਡੀ ਜਥਾ ਇਹ ਇਉਂ ਕਹਿ ਰਿਹਾ ਹੈ ਵੀ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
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 ਕਲਗੀਧਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ।
ਮਾਂ ਨੂੰ ਪੁੱਛਦੇ, ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਲਾ ਕੇ ਸੀਨੇ ਦੇ ਨਾਲ, ਲਾ ਕੇ ਸੀਨੇ ਦੇ ਨਾਲ, ਮਾਤਾ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਛੱਡੋ ਘਰ ਦਾ ਖਿਆਲ, ਪਿੱਛਾ ਦੂਰ ਅੱਗਾ ਨੇੜ।
ਦਾਦੀ ਕਹਿੰਦੀ, ਦਾਦੀ ਕਹਿੰਦੀ, ਬੱਚਿਓ ਵਰਤਿਆ ਪਾਣੀ ਦਾ ਗੇੜ, ਦਾਦੀ ਕਹਿੰਦੀ।
ਘਰ ਥੋੜ੍ਹੀ ਕੁ ਆ ਦੂਰ, ਬੇਬੇ ਨੂੰ ਮਿਲਾਂਗੇ ਜ਼ਰੂਰ।
ਘਰ ਥੋੜ੍ਹੀ ਕੁ ਆ ਦੂਰ, ਬੇਬੇ ਨੂੰ ਮਿਲਾਂਗੇ ਜ਼ਰੂਰ।
ਘਰ ਥੋੜ੍ਹੀ ਕੁ ਆ ਦੂਰ, ਬੇਬੇ ਨੂੰ ਮਿਲਾਂਗੇ ਜ਼ਰੂਰ।
ਘਰ ਥੋੜ੍ਹੀ ਕੁ ਆ ਦੂਰ, ਬੇਬੇ ਨੂੰ ਮਿਲਾਂਗੇ ਜ਼ਰੂਰ।
ਇਹ ਨਾ ਕਿਸੇ ਦਾ ਕਸੂਰ ਆ, ਦਿੱਤਾ ਰੱਬ ਨੇ ਨਾ ਗੇੜ।
ਦਾਦੀ ਕਹਿੰਦੀ, ਦਾਦੀ ਕਹਿੰਦੀ, ਬੱਚਿਓ ਵਰਤਿਆ ਭਾਣੇ ਦਾ ਗੇੜ, ਦਾਦੀ ਕਹਿੰਦੀ।
ਬੇਬੇ ਕਿੱਥੇ ਪਿਆ ਜਾਂਦੀ, ਬੇਬੇ ਕਿੱਥੇ ਪਿਆ ਜਾਂਦੀ, ਸਾਨੂੰ ਨਜ਼ਰੀਂ ਨਾ ਆਉਂਦੀ।
ਓ ਬੇਬੇ ਕਿੱਥੇ ਪਿਆ ਜਾਂਦੀ, ਸਾਨੂੰ ਨਜ਼ਰੀਂ ਨਾ ਆਉਂਦੀ।
ਬੇਬੇ ਕਿੱਥੇ ਪਿਆ ਜਾਂਦੀ, ਸਾਨੂੰ ਨਜ਼ਰੀਂ ਨਾ ਆਉਂਦੀ।
ਓ ਬੇਬੇ ਕਿੱਥੇ ਪਿਆ ਜਾਂਦੀ, ਸਾਨੂੰ ਨਜ਼ਰੀਂ ਨਾ ਆਉਂਦੀ।
ਸਾਨੂੰ ਲਾਡ ਨਾ ਲਡਾਂਦੀ, ਸਾਨੂੰ ਲਾਡ ਨਾ ਲਡਾਂਦੀ, ਸਾਤੋਂ ਹੋਇਆ ਕੀ ਕਸੂਰ?
ਮਾਂ ਨੂੰ ਪੁੱਛਦੇ, ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਕਿੱਥੇ ਪਾਪਾ ਜੀ ਸਦਾਏ, ਸਾਨੂੰ ਗੱਤਾ ਕਿਉਂ ਭੁਲਾਏ?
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 ਵੱਡੇ ਵੀਰ ਕਿਉਂ ਨਹੀਂ ਆਏ, ਵੱਡੇ ਵੀਰ ਕਿਉਂ ਨਹੀਂ ਆਏ, ਰੋਸਾ ਕਰਾਂਗੇ ਜ਼ਰੂਰ।
ਮਾਂ ਨੂੰ ਪੁੱਛਦੇ, ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਵਾਰੀ ਸਦਕੇ ਮੈਂ ਜਾਵਾਂ, ਵਾਰੀ ਸਦਕੇ ਮੈਂ ਜਾਵਾਂ, ਮੇਰੇ ਲਾਲ ਵੇ, ਮੇਰੇ ਹੀਰਿਓ, ਮੇਰੇ ਸੋਹਣਿਓ। ਵਾਰੀ ਸਦਕੇ ਮੈਂ ਜਾਵਾਂ, ਸ਼ੌਂਕੀ ਵੀਰਾਂ ਨੂੰ ਬੁਲਾਵਾਂ।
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 ਸੱਚੇ ਘਰ ਜਾ ਪਹੁੰਚਾਵਾਂ, ਲੰਬੇ ਪੰਧ ਨੂੰ ਨਿਬੇੜ।
ਦਾਦੀ ਕਹਿੰਦੀ, ਦਾਦੀ ਕਹਿੰਦੀ।